ਤਾਂ ਵੀਰੇ ਕਚੌਰੀਆਂ ਤਾਂ ਬਹੁਤ ਟੇਸਟੀ ਆ। ਗਰਮ ਗਰਮ कचौड़ी हमारे ठेले में मिलती है, ले जाइएगा तीस रुपए में। हाय गाइस, तीस रुपए में एक कचौड़ी।
इतनी महंगी भाई?
अरे इतनी महंगी क्यों लेते हैं? डिशेज इतनी जाती बांटते हैं।
अच्छा जी।
इसके अंदर डिशेज कितनी सारी आती है। Guys, welcome back to my new vlog. ਤਾਂ ਵੀਰੇ ਹੁਣ ਸਵੇਰਾ ਹੋ ਗਿਆ ਹੈ ਤੇ ਮੈਂ ਬਾਲ ਨਾਲ ਖੇਡਣ ਲੱਗੇ ਲੱਗਾ ਆ। ਦੇਖੋ, ਤੇ ਅ- ਮੈਂ ਰੋਟੀ ਪਾਤੀ ਪੰਛੀਆਂ ਨੂੰ ਤੇ ਹੁਣ ਆਪਾਂ ਪਾਉਣਾ ਆ ਬੂਟਿਆਂ ਨੂੰ ਪਾਣੀ। ਤੇ ਆਹ ਬਾਲ ਪਈ ਆ ਦੇਖੋ। ਤੇ ਹੁਣ ਆਪਾਂ ਪਾਉਣਾ ਆ ਬੂਟਿਆਂ ਨੂੰ ਪਾਣੀ, ਕਿਉਂਕਿ ਰੋਜ਼ ਪਾਉਣਾ ਚਾਹੀਦਾ ਸਾਨੂੰ ਪਾਣੀ ਬੂਟਿਆਂ 'ਚ। ਸਾਨੂੰ ਰੋਜ਼ ਬੂਟਿਆਂ 'ਚ ਪਾਣੀ ਪਾਉਣਾ ਚਾਹੀਦਾ ਆ। ਸਾਨੂੰ ਰੋਜ਼ ਬੂਟਿਆਂ 'ਚ ਪਾਣੀ ਪਾਉਣਾ ਚਾਹੀਦਾ ਵਾ, ਇਸ ਲਈ ਅਸੀਂ ਰੋਜ਼ ਬੂਟਿਆਂ 'ਚ ਪਾਣੀ ਪਾਉਂਦੇ ਆ ਤੇ ਚੱਲ ਜਾਂਦੇ ਆ। ਦੇਖੋ ਵਾਸ਼ਰੂਮ ਦੇ ਅੰਦਰੋਂ ਆਵਾਜ਼ ਦੇਖੋ ਕਿੱਦਾਂ ਦੀ ਆਉਣ ਰਹੀ ਆ। ਤੇ ਮੈਂ ਥੋੜੀ ਜਿਹੀ ਵੀਡੀਓ ਕੱਟ ਕੇ ਦਿਖਾਉਣਾ ਤੁਹਾਨੂੰ ਇੱਕ ਚੀਜ਼। ਤੇ ਇੱਥੋਂ ਹੀ ਦੇਖੋ ਇੱਕ ਹੋਲ ਆ, ਇੱਥੇ ਹੋਲ ਆ ਇੱਕ, ਉਹਨਾਂ ਨੇ ਕੀਤਾ ਆ ਤੇ ਪਾਣੀ ਲੰਘਣ ਵਾਸਤੇ ਇੱਥੇ ਪੈਪ ਲੱਗਣਾ ਆ।
ਪਾਣੀ ਲੰਘਣ ਵਾਸਤੇ,
ਤੇ ਆ ਚਾਹ ਪੀਣ ਲੱਗੀ ਆ ਤੇ ਮੈਂ ਤਾਂ ਪੀ ਲਈ ਆ,
ਨਾਕੀ ਜਿਹਦਾ ਵੱਲੋਂ
ਤੇ ਮੈਂ ਤਾਂ ਪੀ ਲਈ ਆ ਚਾਹ, ਤੇ ਇਹਨਾਂ ਨੇ ਤਾਂ ਪੀਣੀ ਆ ਹਜੇ। ਤੇ ਦੇਖੋ ਵਾਸ਼ਰੂਮ ਅੰਦਰੋਂ ਕਲੀਨ ਆ, ਐਨ ਕਲੀਨ, ਤੇ ਅੰਦਰੋਂ ਸਮਾਨ ਨਹੀਂ ਲੱਗਾ ਹਜੇ। ਵਾਸ਼ਰੂਮ ਸੀਟ ਸੂਟ ਏਦਾਂ ਲੱਗਾ ਨਹੀਂਗਾ ਹਜੇ, ਤੇ ਹਜੇ ਚੱਜ ਨਾਲ ਸੁੱਕਿਆ ਵੀ ਨਹੀਂਗਾ। ਦੇਖੋ ਇੱਥੇ ਗਿੱਲਾ ਗਿੱਲਾ ਲੱਗਦਾ, ਹਰ ਸਵੇਰੇ ਤਰੇਰਾਂ ਜਿਹੀਆਂ ਆ ਜਾਂਦੀਆਂ, ਪਤਾ ਨਹੀਂ ਉਹਨੂੰ ਕੀ ਕਹਿੰਦੇ ਆ ਉਦਾਂ, ਤਰੇਰਾਂ ਆ ਜਾਂਦੀਆਂ ਤੇ ਗਿੱਲਾ ਗਿੱਲਾ ਹੋ ਜਾਂਦਾ। ਬਾਕੀ ਬਨੇਰੇ ਤਾਂ ਸੁੱਕ ਚੁੱਕੇ ਆ। ਦੇਖੋ ਬਨੇਰੇ ਐਨ ਵਧੀਆ ਲੱਗ ਰਹੇ ਆ। ਹੈ ਕੇ ਆ ਮੇਰੇ ਨਾਮ ਦਾ ਲੈਟਰ ਲਿਖਿਆ ਆ ਕੇ। ਤੇ ਆਹ ਸਾਰੇ ਜੋ ਬਨੇਰੇ ਬਣਵਾਏ ਆ ਉਹ ਅਸੀਂ ਬਜਾਜ ਵਾਲੇ ਸੀਮੈਂਟ ਨਾਲ ਬਣਵਾਏ ਆ। ਤਾਂ ਵੀਰੇ ਤੁਹਾਨੂੰ ਇੱਕ ਸੀਮੈਂਟ ਦਿਖਾਉਂਦੇ ਆ। ਦੇਖੋ ਬਜਾਜ ਸੀਮੈਂਟ, ਇਹਦੀ ਫੋਟੋ ਇਦਾਂ ਦੀ ਹੁੰਦੀ, B A J A G J, Bajaj cement ਆ, ਬਜਾਜ ਦਾ ਆ, ਬਜਾਜ।
Bajaj long long life cement. ਚਾਹ ਪੀਣ ਲੱਗੀ ਆ ਤੇ ਹਜੇ ਪਰੌਂਠੇ ਬਣੇ ਨਹੀਂ ਹੈਗੇ। ਦੇਖੋ, ਚਾਹ ਨੇ ਪੀ ਲਈ ਆ, ਪੂਰੀ ਖਾਲੀ ਹੋ ਗਈ ਆ। ਤੇ ਤੁਹਾਨੂੰ ਥੋੜੀ ਜਿਹੀ ਫੋਟੋ ਦਿਖਾਉਣੇ ਆ ਗੇਮ ਖੇਡਣ ਦੀ। ਓਕੇ, ਤੇ ਟਕਾਈਏ ਕਹਿੰਦਾ ਫੋਨ, ਇਹ ਤਾਂ ਸਮਝ ਹੀ ਨਹੀਂ ਆਉਂਦਾ। ਤੇ ਅਸੀਂ ਜੁਗਾੜ ਲੱਭਦੇ ਆ ਫੋਨ ਟਕਾਉਣ ਲਈ। ਪਾਉਂਦੇ ਆ ਬੂਟਿਆਂ ਨੂੰ ਪਾਣੀ, ਕਿਉਂਕਿ ਫੋਨ ਨੂੰ ਪਾਣੀ ਮਜ਼ਾ ਆ ਜਾਂਦਾ।
ਉਹ ਰੁਕੀ, ਏਦਾਂ ਨਹੀਂ ਪਾਉਣਾ, ਤੇਰੇ ਵਾਂਗੂ ਨਹੀਂ ਪਾਉਣਾ। ਫੋਨ ਫੜ, ਮੈਂ ਦੱਸਦੀ ਕਿੱਦਾਂ ਪਾਉਣਾ, ਫੜ।
ਪਤਾ ਹੈ, ਇਹ ਚ ਡੱਬਾ ਮਾਰ ਕੇ ਪਾਣਾ ਹੈ।
ਆਹ ਪਿਆ ਤਾਂ ਮੇਰੇ।
ਮੈਂ ਪਾਣਾ ਹੈ।
ਤੇ ਅਸੀਂ ਕੱਲ ਇਹਨੂੰ ਸਾਫ਼ ਕੀਤਾ ਸੀ।
ਇੱਕ ਡੱਬਾ ਪਾਣਾ।
ਆ ਡਬਲ ਡਬਲ ਕਰਦੇ ਪਾਈ ਜਾਨਾ ਆ।
ਡਬਲ ਡਬਲ ਤਾਂ ਵੀਰੇ ਮੈਨੂੰ ਬੋਲਣ ਲੱਗ ਗਈ ਆ।
ਨਹੀਂ ਕੀ ਇਹ ਕੁਛ ਹੋ ਰਿਹਾ।
ਤੇ ਹੁਣ ਆਪਾਂ ਬਣਾਉਣੀ ਆ ਮਿੱਟੀ ਦੇ।
ਨੋ, ਭਾਂਡੇ ਨਹੀਂ ਬਣਾਉਣੇ। ਕੱਲ ਕੱਲ ਨਾ ਅਸੀਂ ਮੰਮੀ ਤੋਂ ਪੁੱਛਿਆ ਸੀ, ਆਪਣੇ ਮੰਮਾ ਤੋਂ, ਵੀ ਮੰਮਾ, ਆਪਾਂ ਮਿੱਟੀ ਦੇ ਭਾਂਡੇ ਬਣਾ ਸਕਦੇ? ਮੰਮਾ ਕਹਿੰਦੇ ਕਿ ਨੋ, ਖਲਾਰਾ ਪੈ ਜਾਣਾ ਹੈ ਤੇ ਫਿਰ ਚੱਕਣਾ ਵੀ ਖੁਦ ਹੀ ਪੈਣਾ ਨਾਲ ਮਿੱਟੀ।
ਤੇ ਤੇ ਜੇ- ਤੇ ਜਿਹੜਾ
ਹੁਣ ਪਤਾ ਲੱਗਾ ਕਿ ਮਿੱਟੀ ਵੀ ਸਾਡੇ ਖਤਮ ਹੋ ਚੁੱਕੀ ਹੈ ਤੇ ਮੈਂ ਕਿਸੇ ਦਿਨ ਆਪਾਂ ਤਾਂ ਕਿਸੇ ਦਿਨ ਦਾਦੀ ਨੂੰ ਕਵਾਂਗੇ ਕਿ ਮਿੱਟੀ ਲੈ ਮਿੱਟੀ ਲੈ ਕੇ ਅਹ, ਗਿੱਲੀ ਮਿੱਟੀ ਲੈ ਲੈ ਕੇ ਨਹੀਂ ਲੈ ਕੇ ਆਇਓ ਤੇ
ਖਾਣੀ ਪਾਣੀ ਵਾਲੀ ਮਿੱਟੀ ਲੈ ਲੈ ਕੇ ਲੈ ਕੇ ਆਇਓ ਹਨਾ, ਫਿਰ ਗਿੱਲੀ ਮਿੱਟੀ ਨਾਲ ਭਾਂਡੇ ਬਣਦੇ ਆ। ਉਦਾਂ ਸਾਡੇ ਪਲਾਟ ਵਿੱਚ ਕਿੰਨੀ ਹੈਗੀ ਆ ਲਾਲ ਮਿੱਟੀ ਆ, ਫਿਰ ਵੀ ਕੰਮ ਚੱਲ ਪੈਣਾ, ਉਹਨਾਂ ਵੀ ਬਣਾ ਸਕਦੇ ਆ।
ਤੇ ਗਾਇਸ
ਤੇ ਤੁਹਾਨੂੰ ਆਪਣੇ ਬਨੇਰਿਆਂ ਤੇ ਪਾਣੀ ਪਾ ਕੇ ਦਿਖਾਉਂਦੇ ਆ। ਉੱਤੇ ਏਦਾਂ ਲੱਗਦਾ ਵਾ ਨਾ ਜਿੱਦਾਂ ਤਰੇੜਾਂ ਆਈਆਂ ਹੁੰਦੀਆਂ। ਚਲੋ ਟਰਾਈ ਕਰਦੇ ਆ। ਦੀਦੀ, ਸਿਸਟਰ ਆ ਜਾ, ਸਿਸਟਰ ਆ ਜਾ।
ਫੋਨ ਨਾ ਸਿੱਟਦੀ ਪਾਣੀ।
ਦੇਖੋ ਵੀਰੇ, ਤਰੇੜਾਂ ਆਈਆਂ ਲੱਗਦੀਆਂ, ਐ ਲੱਗਦਾ ਜਿਵੇਂ ਤਰੇੜਾਂ ਆਈਆਂ ਹੁੰਦੀਆਂ ਵਾ।
ਦੇਖੋ ਦੇਖੋ, ਇੱਧਰਲੀ ਸਾਈਡ ਤੋਂ ਦੇਖੋ ਚੱਜ ਨਾਲ। ਪਾਣੀ ਨਹੀਂ ਆਉਂਦਾ ਤੈਨੂੰ।
ਦੇਖੋ ਵੀਰੇ, ਤਰੇੜਾਂ ਆਈਆਂ ਲੱਗਦੀਆਂ ਵਾ।
ਤੇ ਡਿਜ਼ਾਈਨ ਇਦਾਂ ਲੱਗ ਰਿਹਾ ਕਿ ਡਿਜ਼ਾਈਨ ਹੈ ਇੱਥੇ, ਦੇਖਾ ਲੈ। ਲਾ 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 ਲਾ।
ਕੋਲੋਂ ਦੀ ਤਾਂ ਕੋਲੋਂ ਦੀ ਤਾਂ ਡਿਜ਼ਾਈਨ ਲੱਗਦਾ ਹੈ, ਪਰ ਦੂਰੋਂ ਦੀ ਇਹ ਤਰੇੜਾਂ ਆਈਆਂ ਲੱਗਦੀਆਂ ਆ।
ਯੈਸ।
ਕੋਲੋਂ ਦੀ ਡਿਜ਼ਾਈਨ ਲੱਗਦਾ ਪਾਣੀ ਪਾ ਕੇ। ਉਹ ਵੀਰੇ, ਐ ਲੱਗਦਾ ਜਿੱਦਾਂ ਕੋਈ ਉਹਦਾ ਬਰਤਨ ਨਹੀਂ, ਬਰਤਨ ਨਹੀਂ, ਪਟਾਕਾ ਹੁੰਦਾ ਹੈ ਨਾ, ਜਿੱਦਾਂ ਹੱਥ ਨਾਲ ਪੋਪਾ ਬਣਾਏ ਹੁੰਦੇ, ਵੱਡੇ ਸਾਰਾ ਪੋਪੋ ਹੁੰਦਾ ਇੱਕ, ਥੱਲੇ ਮਾਰੋ ਤਾਂ ਵੱਜਦਾ ਹੁੰਦਾ, ਉਹਦੇ ਵਰਗੀ ਬਾਜ ਆ ਇਹਦੀ, ਲਸਣ ਪਟਾਕੇ ਵਰਗੀ ਬਾਜ ਆ।
ਪਟਾਕਾ।
ਵੀਰੇ ਦੇਖੋ, ਮੰਮਾ ਜੀ ਆਟੇ ਵਿੱਚ ਆਲੂ ਪਾ ਕੇ ਕਚੌੜੀਆਂ ਬਣਾਉਂਦੇ ਆ। ਤੇ ਦੇਖੋ, ਇਹ 'ਚ ਕਿੰਨਾ ਕੁਛ ਕੁਛ ਪਿਆ ਆ। ਇੱਕ ਹੋਣ ਲੱਗੀ ਆ ਕਚੌੜੀ, ਇੱਕ ਹੋਰ ਕਚੌੜੀ ਬਣ ਗਈ ਆ, ਦੋ ਕਚੌੜੀਆਂ ਬਣ ਗਈਆਂ ਦੇਖੋ। ਤੇ ਇਹ 'ਚ ਤੈਨੂੰ ਮੈਂ ਦੱਸਦਾ ਕੀ ਕੀ ਪਿਆ ਆ। ਇਹਦੇ ਵਿੱਚ ਪਏ ਆ ਆਲੂ, ਪਿਆਜ਼, ਧਨੀਆ ਤੇ ਹੋਰ ਪਤਾ ਨਹੀਂ ਕੀ ਕਿੰਨਾ ਕੁਛ ਪਿਆ। ਇਹ 'ਚ ਲੂਣ ਵੀ ਪਿਆ ਆ, ਲੂਣ ਵੀ ਪਿਆ ਆ ਇਹਦੇ ਵਿੱਚ,
ਪਾਲਕ, ਪਾਲਕ, ਮਿਰਚ,
ਮਿਰਚ ਵੀ ਪਈ ਆ, ਪਾਲਕ ਵੀ ਪਈ ਆ, ਇੰਨਾ ਕੁਛ ਪਿਆ ਆ, ਮਸਾਲੇ ਵੀ ਪਏ ਆ।
ਮਸਾਲੇ ਵੀ ਪਏ।
ਹੈਗੀਆਂ ਰਾਜਸਥਾਨੀ ਕਚੌੜੀਆਂ ਤੇ ਨਾਲ ਹੈਗਾ ਆ ਬੂੰਦੀ ਵਾਲਾ ਦਹੀਂ ਜੀਰਾ ਪਾ ਕੇ। ਉਹ ਵੀਰੇ ਆ ਬਣਦੀ ਆ ਤੇ ਇਦਾਂ ਬਣ ਜਾਂਦੀ ਆ ਜਦੋਂ ਫਿਰ ਉਹ ਚ ਪਾਉਂਦੇ ਆ, ਫਿਰ ਥੋੜੇ ਟਾਈਮ ਬਾਅਦ ਜਦੋਂ ਤਲ ਜਾਂਦੀ ਆ ਉਦੋਂ ਇਹਦੇ ਵਿੱਚ ਰੱਖ ਦਿੰਦੇ ਆ ਚੱਕ ਕੇ। ਦੇਖੋ ਵੀਰੇ, ਤਲਦੀਆਂ ਆ ਤੇ ਇੱਥੇ ਰੱਖੀਆਂ ਆ। ਤੇ ਇੱਥੇ ਹੈਗਾ ਆ ਬੂੰਦੀ ਵਾਲਾ ਤੇ ਨਾਲ ਬਣਿਆ ਆ ਰਾਇਤਾ। ਅੱਜ ਤਾਂ ਖਾ ਕੇ ਮਜ਼ਾ ਹੀ, ਅੱਜ ਅੱਜ ਤਾਂ ਖਾ ਕੇ ਮਜ਼ਾ ਹੀ।
ਦੂਜੇ ਤਰ੍ਹਾਂ ਨਹੀਂ ਲੱਗਦਾ ਦੂਜਾ।
ਤਾਂ ਵੀਰੇ ਕਚੌੜੀਆਂ ਦਾ ਬਹੁਤ ਟੇਸਟੀ ਆ। गरम गरम कचौड़ी हमारे ठेले में मिलती है, ले जाइएगा तीस रुपए में। हाय गाइस, तीस रुपए में एक कचौड़ी।
इतनी महंगी भाई?
अरे इतनी महंगी क्यों लेते हैं? डिशेज इतनी चाची मारते हैं।
अच्छा जी।
इसके अंदर डिशेज कितनी सारी आती है। ਵੀਰੇ ਹੁਣ ਆਪਾਂ ਖਾਣ ਲੱਗੇ ਆ ਰਾਇਤੇ ਨਾਲ ਕਚੌੜੀਆਂ। ਦੇਖੋ ਵੀਰੇ, ਗਾਇਸ ਤੁਸੀਂ ਵੀ ਖਾ ਲਓ, ਇਹ ਬਹੁਤ ਟੇਸਟੀ। ਤਾਂ ਵੀਰੇ ਅੱਜ ਲਈ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ ਚ। Thank you so much for watching, bye.